ਬਸ ਅਸੀਂ ਇਹ ਨਸ਼ੇ ਬਾਰੇ ਕਹਿਣੀ ਆਏ ਸੀ ਕਿ ਸਾਡੇ ਗਲੀ 'ਚ ਜਿਹੜਾ ਨਸ਼ਾ ਵਿਕਦਾ ਹੈ, ਇਹਨੂੰ ਖਤਮ ਕੀਤਾ ਜਾਵੇ। ਤੇ ਜਿਹੜੇ ਬੱਚੇ, ਨੌਜਵਾਨ ਪੀੜ੍ਹੀ ਹੈ ਜਿਹੜੀ, ਹੁਣ ਸਾਡੇ ਅੱਗੇ ਬੱਚੇ ਆ, ਉਹ ਵੀ ਲੱਗ ਪਏ ਕਰਨ ਇਸ ਚੀਜ਼ ਨੂੰ। ਸਾਡੇ ਘਰਾਂ 'ਚ ਵੜ ਗਿਆ ਚੀਜ਼ ਤੇ ਅਸੀਂ ਹੁਣ ਕਲਪਾਂਗੇ ਹੀ। ਜਦ ਅਸੀਂ ਉਹਨਾਂ ਨੂੰ ਕਹਿ ਰਹੇ, ਅਸੀਂ ਉਹਨਾਂ ਨੂੰ ਗੱਲਾਂ ਗੱਲਾਂ ਤੇ ਕਹਿਤਾ, ਸਮਝਾਤਾ, ਸਾਡੀ ਕੋਈ ਦੁਸ਼ਮਣੀ ਤਾਂ ਉਹਨਾਂ ਨਾਲ? ਸਾਡੀ ਸਿਰਫ ਇੱਕੋ ਹੀ ਹੈ, ਇੱਕੋ ਹੀ ਮੁੱਦਾ ਕਿ ਸਾਡਾ ਇਹ ਨਸ਼ਾ ਖਤਮ ਕੀਤਾ ਜਾਵੇ। ਇੰਨਾ ਚਿੱਟਾ ਵਿਕਦਾ ਕਿ ਅਸੀਂ ਕਹਿ ਕਹਿ ਕੇ ਥੱਕ ਗਏ ਹਾਂ। ਹੁਣ ਸਾਡੀ ਹਾਰ ਕੇ ਅਸੀਂ ਇੱਥੇ ਆਏ ਹਾਂ, ਪਰ ਸਾਡੀ ਕਮ ਸੇ ਕਮ ਉਹਨਾਂ ਨੂੰ ਗੁਹਾਰ ਸੁਣਨੀ ਚਾਹੀਦੀ ਹੈ ਨਾ। ਪਰ ਚਲੋ, ਉਹਨਾਂ ਨੇ ਸਾਨੂੰ ਵਧੀਆ ਗਾਈਡ ਕੀਤਾ, ਸੁਣੀ ਹੈ। ਅਸੀਂ ਕਹਿੰਦੇ ਹੁਣੇ ਕਰਦੇ ਹਾਂ, ਪਰ ਉਹਨਾਂ ਨੂੰ ਹੁਣ ਮਿਲਣੇ ਨਹੀਂ, ਕਿ ਉਹਨਾਂ ਨੂੰ ਪਤਾ ਪਰਸੋਂ ਮੀਡੀਆ ਵਾਲੇ ਸਾਡੇ ਗਏ ਸੀ ਗਲੀ 'ਚ, ਤੇ ਉਹਨਾਂ ਨੂੰ ਪਤਾ ਅੱਜ ਅਸੀਂ ਇੱਥੇ ਘਰੇ ਹੋਣਾ ਹੀ ਨਹੀਂ। ਇਸ ਕਰਕੇ ਸਾਡੀ, ਮੈਂ ਤਾਂ ਕਹਿੰਦੀ ਸਾਡੀ ਬੇਨਤੀ ਹੈ ਕਿ ਸੁਣੀ ਜਾਵੇ ਜਲਦੀ ਤੋਂ ਜਲਦੀ। ਜਿੱਦਾਂ ਭਗਵੰਤ ਮਾਨ ਨੇ ਚੱਕਿਆ ਹੈ ਉਪਰਾਲਾ, ਬੜੀ ਖੁਸ਼ੀ ਦੀ ਗੱਲ ਹੈ, ਤਾਂ ਅਸੀਂ ਇਸੇ ਕਰਕੇ ਇੱਥੇ ਆਏ ਹਾਂ ਇਕੱਠੇ ਹੋ ਕੇ। ਸਾਡੀ
ਕੋਈ ਕੰਪਲੇਂਟ ਕੀਤੀ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਨਹੀਂ, ਉੱਥੇ ਲੈਟਰ ਭੇਜੀਆਂ ਸੀ, ਲੈਟਰ ਭੇਜੀਆਂ ਸੀ।
ਹਜੇ ਕੋਈ ਜਵਾਬ ਆਇਆ ਕੋਈ ਲੈਟਰ?
ਨਹੀਂ, ਲੈਟਰ ਦਾ ਜਵਾਬ ਨਹੀਂ ਆਇਆ ਕੋਈ। ਨਹੀਂ, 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 ਲੈਟਰ ਭੇਜੇ ਸੀ ਸਾਰੇ ਮੰਤਰੀਆਂ ਨੂੰ, ਮੁੱਖ ਮੰਤਰੀ ਨੂੰ, ਸਾਰਿਆਂ ਨੂੰ ਭੇਜੇ ਸੀ, ਪਰ ਸਾਨੂੰ ਕੋਈ ਜਵਾਬ ਨਹੀਂ ਆਇਆ ਉਹਦਾ।
ਹੁਣ ਤੁਸੀਂ ਐਸਪੀ ਸਾਹਿਬ ਨੂੰ ਮਿਲੇ ਹੋ, ਕੀ ਵਿਸ਼ਵਾਸ ਦਿੱਤਾ ਉਹਨਾਂ ਨੇ?
ਉਹਨਾਂ ਨੇ ਇਹੀ ਵਿਸ਼ਵਾਸ ਦਿੱਤਾ ਕਿ ਮੈਂ ਅੱਜ ਤੋਂ ਇਹੀ ਕਰਦਾ, ਬੰਦੇ ਜਾ ਰਹੇ ਸਾਡੇ, ਅੱਜ ਤੋਂ ਹੀ ਰੈਕਿੰਗ ਕਰਦੇ ਆ, ਦੇਖੋ ਕਿਸ ਤਰ੍ਹਾਂ ਹੁੰਦਾ ਹੈ।
ਇੱਕ ਨੌਜਵਾਨ ਸੀਗਾ।
ਨਾਮ ਦੱਸੋ ਪਹਿਲੇ।
ਮਨਜੀਤ ਸਿੰਘ ਨਾਮ ਹੈ ਜੀ ਮੇਰਾ। ਤੇ ਗਲੀ ਜੀ ਇੱਕ ਸਤਿਗੁਰ ਨਗਰ ਸ਼ਿਮਲਾਪੁਰੀ, ਤੇ ਇੱਕ ਨੌਜਵਾਨ ਲੜਕਾ ਜਿਹਦੀ ਕਿ ਵਾਸ਼ਰੂਮ ਗਿਆ ਤੇ ਜਾ ਕੇ ਟੀਕਾ ਲਾ ਕੇ ਡੈਥ ਹੋ ਗਈ। ਅੱਜ ਮੇਰੇ ਹਿਸਾਬ ਨਾਲ 4-5 ਮਹੀਨੇ ਹੋ ਗਏ ਜੀ।
ਅੱਛਾ, ਇੱਕ ਕੱਲ ਵੀ ਹੋਈ ਹੈ ਕਿ ਡੈਥ ਕਹਿੰਦੇ ਸ਼ਿਮਲਾਪੁਰੀ ਦੇ ਵਿੱਚ।
ਸ਼ਿਮਲਾਪੁਰੀ ਨਹੀਂ, ਸਾਡੇ ਉੱਧਰ ਕੋਈ ਡੈਥ ਨਹੀਂ ਹੋਈ ਜੀ। ਤੇ ਇਸੇ ਹੀ ਦੱਸਦੇ ਹਾਂ ਕਿ ਸਾਨੂੰ ਤਾਂ ਲੱਗਦਾ ਹੀ ਨਹੀਂ ਕਿ ਸਾਡਾ ਸ਼ਿਮਲਾਪੁਰੀ ਸਤਿਗੁਰ ਨਗਰ ਉਹ ਲੁਧਿਆਣਾ ਜਾਂ ਪੰਜਾਬ ਦੇ ਵਿੱਚ ਹੈਗਾ ਵਾ। ਸਤਿਗੁਰ ਨਗਰ ਸ਼ਿਮਲਾਪੁਰੀ ਸਾਨੂੰ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਹੈਗਾ। ਜਿਹੜੇ ਸਾਡੇ ਭਗਵੰਤ ਮਾਨ ਜੀ ਨੇ ਬੜੀ ਵਧੀਆ ਮੁਹਿੰਮ ਚਲਾਈ ਹੈ ਨਾ ਕਿ ਜਿਹੜੇ ਨਸ਼ਾ ਵੇਚਦੇ ਇਹਨਾਂ ਦੇ ਘਰ ਕੋਲ ਜਾ ਕੇ ਢਾਹ ਦਿੰਦੇ ਨੇ, ਤੇ ਸਾਨੂੰ ਇਹ ਲੱਗਦਾ ਨਹੀਂਗਾ ਕਿ ਸਾਡਾ ਸਤਿਗੁਰ ਨਗਰ ਸ਼ਿਮਲਾਪੁਰੀ ਉਹ ਲੁਧਿਆਣਾ ਜਾਂ ਪੰਜਾਬ ਦੇ ਵਿੱਚ ਹੈਗਾ। ਉਹ ਪੰਜਾਬ ਤੋਂ ਬਾਹਰ ਕਿਤੇ ਹੈਗਾ ਜੀ, ਜਿਹੜਾ ਉਹਨਾਂ ਨੂੰ ਦਿਖਦਾ ਨਹੀਂ ਕਿਤੇ।
ਹੁਣ ਦੇਖਿਆ ਜਾ ਰਿਹਾ ਇੰਨੀ ਵੱਡੀ ਜਿਹੜੀ ਮੁਹਿੰਮ ਚੱਲਦੀ ਪਈ ਆ, ਤੁਸੀਂ ਪਹਿਲਾਂ ਵੀ 4-5 ਵਾਰ ਕੰਪਲੇਂਟਾਂ ਦੇ ਚੁੱਕੇ ਹੋ।
ਹਾਂਜੀ। ਅਸੀਂ ਚਾਰ ਪੰਜ ਹੀ ਨਹੀਂ ਧਿਆਨ ਹੁੰਦਾ ਜੀ, ਜਦੋਂ ਪੁਲਿਸ ਆਉਂਦੀ ਹੈ, ਪੁਲਿਸ ਆ ਕੇ ਫੜ ਕੇ ਲੈ ਕੇ ਮੁੜ ਕੇ ਫਿਰ ਰਿਲੀਜ਼ ਕਰ ਦਿੰਦੇ ਨੂੰ।
ਧਿਆਨ ਹੀ ਨਹੀਂ ਆਇਆ ਪੁਲਿਸ ਨੂੰ? ਅੱਛਾ ਜੀ, ਕੀ ਕਾਰਨ ਕੀ ਸਮਝਦੇ ਹੋ ਸ਼ਰੇਆਮ?
ਕਾਰਨ ਹੁਣ ਦੇਖੋ ਜੀ।
ਕਿੰਨੇ ਕੁ ਪਰਚੇ ਉਹਨਾਂ ਦੇ ਪਹਿਲਾਂ ਵੀ ਦਰਜ ਹੈਗੇ?
ਸਰ, ਮੈਂ ਕਹਿੰਦਾ ਜੀ, ਤੁਸੀਂ ਜਾ ਕੇ ਡਾਬੇ ਥਾਣੇ ਜਾ ਕੇ ਦੇਖ ਲਓ ਜੀ, ਇਹ ਸਾਡਾ ਮਹੱਲਾ ਸਾਰਾ ਇਕੱਠਾ ਹੋਇਆ। ਦੱਸੋ ਜੀ, ਕਿਹੜੀ ਗੱਲ ਤੋਂ ਇਕੱਠਾ ਹੋਇਆ ਜੀ? ਅਸੀਂ ਕਹਿੰਦੇ ਹਾਂ ਸਾਡੇ ਜਵਾਕ ਨੇ, ਆਉਣ ਵਾਲੇ ਮਹੱਲੇ ਦੇ ਬੱਚੇ ਨੇ, ਤਾਂ ਕਿ ਇਹ ਚੀਜ਼ਾਂ ਤੋਂ ਬਚਣ।
ਰਜਿੰਦਰ ਸਿੰਘ ਆ ਜੀ, ਗਲੀ ਨੰਬਰ 7 ਸਤਿਗੁਰੂ ਨਗਰ ਸ਼ਿਮਲਾਪੁਰੀ ਤੋਂ ਆਏ ਆ ਜੀ।
ਅੱਜ ਤੁਸੀਂ ਆਏ ਹੋ ਇੱਥੇ ਸੀਪੀ ਆਫਿਸ, ਕੀ ਕਾਰਨ ਹੈ?
ਸਰ, ਇੱਥੇ ਦੇਖੋ ਜੀ, ਨਸ਼ਾ ਬਹੁਤ ਵੇਚ ਰਿਹਾ, ਮਤਲਬ ਕਿ 7 ਨੰਬਰ ਗਲੀ ਸਤਿਗੁਰੂ ਨਗਰ ਹਨਾ, ਤੇ ਅਸੀਂ ਦੋਸ਼ੀਆਂ ਦੇ ਖਿਲਾਫ ਪਹਿਲਾਂ ਵੀ ਕਾਰਵਾਈ ਲਈ ਮਤਲਬ ਕਿ ਦਰਖਾਸਤ ਦਿੱਤੀ ਸੀ ਸੀਪੀ ਸਾਹਿਬ ਕੋਲ ਤੇ ਉਹ 'ਤੇ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਅਸੀਂ ਇੱਕ ਵਾਰ ਫਿਰ ਸੀਪੀ ਸਾਹਿਬ ਨੂੰ ਮਿਲ ਕੇ ਗਏ ਆ ਤੇ ਉਹਨਾਂ ਨੇ ਜੁਆਇੰਟ ਸੀਪੀ ਸਾਹਿਬ ਨੂੰ, ਤੇ ਉਹਨਾਂ ਨੇ ਫਿਰ ਅੱਗੇ ਮਤਲਬ ਕਿ ਦਿੱਤੀ ਸੀ ਇਹਨਾਂ ਨੂੰ ਤੇ ਐਂਟੀ ਨਾਰਕੋਟਿਕ ਵਾਲਿਆਂ ਨੂੰ, ਤੇ ਉਹਨਾਂ ਨੇ ਸਾਰੇ ਮਹੱਲੇ ਨੂੰ ਬੁਲਾ ਕੇ ਨਾ ਉੱਥੇ 5-7 ਬੰਦੇ ਬੁਲਾਏ ਸੀਗੇ, ਨਾਮ ਸ਼ਾਇਦ ਮੈਨੂੰ ਯਾਦ ਨਹੀਂ, ਵੈਸੇ ਨੰਬਰ ਹੋਣਾ ਮੇਰਾ ਉਹਨਾਂ ਕੋਲ, ਤੇ ਉਹਨਾਂ ਨੇ ਬੁਲਾ ਕੇ ਕੈਂਸਲ ਕਰਵਾਤੀ ਸੀ। ਕਹਿੰਦੇ ਵੀ ਅਸੀਂ ਤੁਹਾਡੇ ਨਾਮ ਨਹੀਂ ਵਿੱਚ ਆਉਣ ਦੇਣਾ ਚਾਹੁੰਦੇ, ਵੀ ਮਹੱਲੇ ਦੇ ਨਾਮ ਆਊਗਾ, ਵੀ ਕੱਲ੍ਹ ਨੂੰ RTI ਲਾਣਗੇ ਜਾਂ ਕਿੱਦਾਂ। ਤੇ ਉਹਨਾਂ ਨੇ ਇਹ ਚੀਜ਼ ਕਹਿ ਕੇ ਮਹੱਲੇ ਮਤਲਬ ਕਿ ਸਾਡੇ ਤੋਂ ਸਾਰਿਆਂ ਤੋਂ ਸਾਈਨ ਕਰਵਾ ਕੇ ਨਾ ਪਲੇਨ ਕਾਗਜ਼ ਤੇ ਉਹ ਕੈਂਸਲ ਕਰਵਾਤੀ। ਠੀਕ ਹੈ ਜੀ, ਉੱਤੇ ਬਾਅਦ ਚੋਂ ਕਾਰਵਾਈ ਉਹਨਾਂ ਨੇ ਕੋਈ ਨਹੀਂ ਕੀਤੀ।
ਇਹ ਕਿੰਨੀ ਮਹੀਨੇ ਪਹਿਲੇ ਦੀ ਗੱਲ ਹੈ?
ਇਹ 2-3 ਮਹੀਨੇ ਪਹਿਲਾਂ ਦੀ ਗੱਲ ਹੈ ਜੀ।
3 ਮਹੀਨੇ ਪਹਿਲਾਂ?
ਹਾਂਜੀ।
ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ?
ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਜੀ। ਉਸ ਤੋਂ ਬਾਅਦ ਅਸੀਂ ਇੱਕ ਵਾਰ ਫੇਰ ਸੀਪੀ ਸਾਹਿਬ ਨੂੰ ਮਿਲ ਕੇ ਗਏ ਹਾਂ, ਜੁਆਇੰਟ ਸੀਪੀ ਸਾਹਿਬ ਨੂੰ, ਤੇ ਉਹਨਾਂ ਨੇ ਫਿਰ ਮਤਲਬ ਕਿ ਡਾਬੇ ਥਾਣੇ ਮਾਰਕ ਕੀਤੀ ਸਾਡੀ ਐਪਲੀਕੇਸ਼ਨ, ਤੇ ਉਸ ਤੋਂ ਬਾਅਦ ਇਹਨਾਂ ਨੇ ਪੂਜਾ ਕੁਮਾਰੀ ਤੇ ਇੱਕ ਕਾਲੀ, ਭੁਪਿੰਦਰ ਸਿੰਘ ਕਾਲੀ, ਤੇ ਇਹਨਾਂ ਨੂੰ ਚੱਕ ਕੇ ਲਗਏ ਸੀ ਤਿੰਨ ਜਣਿਆਂ ਨੂੰ, ਤੇ ਉਹ ਇਸ ਟਾਈਮ ਦੁਬਾਰਾ ਫੇਰ ਕਹਿਣ ਦਾ ਮਤਲਬ ਉੱਤੇ ਬੇਲ ਤੇ ਬਾਹਰ ਆ ਗਏ ਆ।
ਫਿਰ ਚਿੱਟਾ ਵੇਚਦੇ ਪਏ?
ਬਾਹਰ ਸੇਮ ਕੰਮ ਕਰ ਰਿਹਾ ਜੀ। ਜਦੋਂ ਇਹ ਉੱਥੋਂ ਵੀ ਆਏ ਤੇ ਇਹਨਾਂ ਨੇ ਗਲੀ ਜਾ ਕੇ ਪਟਾਕੇ ਚਲਾਏ ਆ ਜੀ।
ਕਿਹੜੇ ਪਟਾਕੇ ਚਲਾਏ?
ਜਿਹੜੇ ਉਹ ਨਹੀਂ, ਦੂਜੇ ਪਟਾਕੇ ਜੀ, ਜਿਹੜੇ ਦੀਵਾਲੀ ਵਾਲੇ ਪਟਾਕੇ, ਵੀ ਅਸੀਂ ਬਾਹਰ ਆ ਕੇ ਕਹਿੰਦੇ ਮਹੱਲੇ ਵਾਲਿਆਂ ਨੇ ਕੀ ਕਰ ਲਿਆ ਸਾਡਾ।
ਦੂਜੇ? ਦੀਵਾਲੀ
ਤੇ ਈਵਨ ਸਾਡੇ ਕੋਲ ਇਹਨਾਂ ਦੀ ਸਾਰੀਆਂ ਵੀਡੀਓ ਵਗੈਰਾ ਸਾਰਾ ਕੁਝ ਅਵੇਲੇਬਲ ਆ, ਤੁਹਾਨੂੰ CCTV footage ਦਵਾਂਗੇ ਜਿਹ 'ਚ ਸ਼ਰੇਆਮ ਮਤਲਬ ਕਿ ਹਲੇ ਵੀ ਚਿੱਟਾ ਵੇਚ ਰਿਹਾ।
ਨਹੀਂ, ਇਹ ਗੱਲ ਤੁਸੀਂ ਪੁਲਿਸ ਕਮਿਸ਼ਨਰ ਨੂੰ ਦੱਸੀ ਕਿ?
ਨਹੀਂ, ਅਸੀਂ ਆਏ ਅੱਜ ਸੀਪੀ ਸਾਹਿਬ ਨੂੰ ਮਿਲਣੇ ਸੀਗੇ, ਸੀਪੀ ਸਾਹਿਬ ਹਲੇ ਤੱਕ ਆਏ ਨਹੀਂ ਹੈਗੇ। ਇਹ ਸਾਰਾ ਮਹੱਲਾ ਆਇਆ ਸੀਗਾ ਜੀ।
ਐਸਪੀ ਸਾਹਿਬ ਨੂੰ ਮਿਲੇ ਹੋ, ਕੀ ਕਹਿੰਦੇ ਜੀ?
ਐਸਪੀ ਸਾਹਿਬ ਨੇ ਤਾਂ ਸਾਨੂੰ ਯਕੀਨ ਦਿਵਾਇਆ ਵੀ ਅਸੀਂ ਕਾਰਵਾਈ ਕਰਾਂਗੇ, ਵੈਸੇ ਫੋਨ ਕੀਤਾ ਉਹਨਾਂ ਨੇ, ਬਾਕੀ ਦੇਖੋ ਅੱਗੇ ਕੀ ਬਣਦਾ ਜੀ।
ਤਾਂ ਲੱਗਦਾ ਹੁਣ ਕਾਰਵਾਈ?
ਇਹ ਤੁਸੀਂ ਕਿੰਨਵੀਂ ਵਾਰੀ ਆ ਚੁੱਕੇ ਹੋ ਤੇ ਕਿੰਨਵੀਂ ਵਾਰੀ ਤੁਹਾਨੂੰ ਯਕੀਨ ਦਿਵਾਇਆ ਗਿਆ?
ਨਹੀਂ, ਇਹ ਅਸੀਂ ਫੋਰਥ ਟਾਈਮ ਆ ਰਹੇ ਹਾਂ ਜੀ। ਆਪਾਂ ਜੂਨ ਤੋਂ ਆ ਰਹੇ ਹਾਂ, ਪਿਛਲੀ ਜੂਨ ਜੁਲਾਈ ਤੋਂ ਆ ਰਹੇ ਹਾਂ। ਇਹ ਮੈਡਮ ਨੇ ਇਹਨਾਂ ਦੇ ਨਾਲ ਕਲੈਸ਼ ਹੋਇਆ ਸੀ ਪਹਿਲਾਂ ਉਹਨਾਂ ਦਾ, ਉਹਨਾਂ ਨੇ ਇਹਨਾਂ ਦੇ ਸੱਟਾਂ ਵੀ ਮਾਰੀਆਂ ਸੀਗੀਆਂ, ਮਤਲਬ ਕਿ ਇਹਨਾਂ ਦੇ ਬੱਚੇ ਦੇ, ਮੈਡਮ ਦੇ ਵੀ ਮਤਲਬ ਕਿ ਸਿਰ ਵੀ ਵਗੈਰਾ ਵੀ ਪਾੜੇ ਸੀਗੇ।
ਮਤਲਬ 2024 ਜੂਨ ਤੋਂ ਆ ਰਹੇ ਹੋ?
ਜੂਨ ਤੋਂ ਆ ਰਹੇ ਹਾਂ।
ਦੁਬਾਰਾ ਜੂਨ ਆਉਣ
ਦੁਬਾਰਾ ਜੂਨ ਆਉਣ ਲੱਗਿਆ ਜੀ, ਦੇਖੋ ਕਾਰਵਾਈ ਕੋਈ ਨਹੀਂ ਹੋਈ ਪਰ।
ਤੇ ਇੱਕ ਪਾਸੇ ਨਸ਼ਾ ਜਿਹੜੇ ਵੇਚਦੇ ਆ ਤਸਕਰ, ਉਹਨਾਂ ਦੇ ਘਰ ਢਾਹ ਰਹੇ ਆ, ਦੂਜੇ ਪਾਸੇ ਤੁਸੀਂ ਦੱਸ ਰਹੇ ਹੋ ਵੇਚ ਰਹੇ ਹੋ, ਉਹਨਾਂ ਤੇ ਕਾਰਵਾਈ ਕਿਉਂ ਨਹੀਂ? ਕਾਰਨ ਕੀ ਲੱਗਦਾ?
ਦੇਖੋ ਜੀ, ਸਾਨੂੰ ਦੇਖ ਲਓ ਹੁਣ ਤਕਰੀਬਨ ਸਾਲ ਹੋ ਚੱਲਿਆ ਤੇ ਅਸੀਂ ਈਵਨ ਪ੍ਰੂਫ ਵੀ ਸਾਰਾ ਕੁਝ ਦੇ ਰਹੇ ਹਾਂ। ਅਸੀਂ ਚੌਂਕੀ 'ਚ ਵੀ ਮਹੱਲਾ ਕਿੰਨੀ ਵਾਰ ਜਾ ਚੁੱਕੇ ਹਾਂ, ਮਤਲਬ ਕਿ ਸਾਡੇ ਕੋਲ ਪ੍ਰੂਫ ਵੀ ਹੈਗਾ ਬਕਾਇਦਾ ਵੀ ਅਸੀਂ ਚੌਂਕੀ ਇੰਨੀ ਵਾਰ ਜਾ ਚੁੱਕੇ ਹਾਂ, ਦਰਖਾਸਤਾਂ ਵੀ ਇਹਨਾਂ ਦੇ ਖਿਲਾਫ ਕਾਫੀ ਵਾਰ ਦੇ ਚੁੱਕੇ ਹਾਂ, ਪਰ ਕਾਰਵਾਈ ਨਹੀਂ ਕੋਈ ਹੋ ਰਹੀ। ਉਲਟਾ ਜਿਹੜੇ ਪੁਲਿਸ ਵਾਲੇ ਉਹ ਸਾਨੂੰ ਕਹਿ ਰਹੇ ਆ ਵੀ ਤੁਸੀਂ ਆਪਦੀਆਂ ਰਿਕੁਐਸਟਾਂ ਜਿਹੜੀਆਂ ਦੇ ਰਹੇ ਹੋ, ਦਰਖਾਸਤਾਂ, ਉਹਨਾਂ ਨੂੰ ਕੈਂਸਲ ਕਰਾਓ। ਸਾਡੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਕਹਿੰਦੇ ਵੀ ਕੱਲ੍ਹ ਨੂੰ ਆ ਕੇ ਤੁਹਾਡਾ ਨਾਮ ਲਾ ਦੇਣਗੇ, ਅਸੀਂ ਤੁਹਾਡੇ ਤੇ ਪਰਚਾ ਕਰ ਦਾਂਗੇ। ਉਲਟਾ ਸਾਨੂੰ ਮਤਲਬ ਕਿ ਉਹ ਕਰ ਰਹੇ ਆ।
ਤੁਹਾਨੂੰ ਲੱਗਦਾ ਜਾ ਰਿਹਾ ਤੁਹਾਨੂੰ ਪੁਲਿਸ ਵੱਲੋਂ ਵੀ?
ਬਿਲਕੁਲ ਬਿਲਕੁਲ ਜੀ, ਪੂਰੇ ਮਹੱਲੇ ਨੂੰ ਜੀ।
ਕਿਹੜਾ ਕਿਹੜਾ ਮੁਲਾਜ਼ਮ, ਕਿਹੜੇ ਰੈਂਕ ਦਾ, ਕੁਝ ਪਤਾ ਹੈ?
ਸ਼ਰੇਆਮ ਤਾਂ ਘੁਮਾ ਰਹੇ ਆ ਉਹ।
ਇਹ ਸਟਾਰ ਹੈ ਉਹਨਾਂ ਦੇ? ਕਿਹੜਾ ਆਫੀਸਰ?
ਸਰ, ਸਟਾਰ ਤਾਂ ਨਹੀਂ ਪਤਾ ਜੀ ਤੇ ਨਾਮ ਨਹੀਂ ਪਤਾ ਜੀ, ਸ਼ਾਇਦ SHO rank ਦੇ ਸੀਗੇ। ਅਸੀਂ ਸਾਰਾ ਮਹੱਲਾ ਵਾਲੇ ਗਏ ਸੀਗੇ, ਸਾਨੂੰ ਕਹਿੰਦੇ ਜੀ ਵੀ ਇਹ ਦਾਰੂ, ਕਹਿੰਦੇ ਇਹ ਸ਼ਾਮ ਹੋ ਗਈ, ਕਹਿੰਦੇ ਇਹਦਾ ਪੈਗ ਪੁੱਗ ਲਾਉਣ ਦਾ ਟਾਈਮ ਆ, ਕਹਿੰਦੇ ਪੈਗ ਪੁੱਗ ਲਾਓ, ਕਹਿੰਦਾ ਘਰੇ ਬੈਠੋ ਤੁਸੀਂ, ਕਹਿੰਦਾ ਸਾਰਾ ਮਹੱਲਾ ਇਕੱਠਾ ਹੋ ਕੇ ਆ ਜਾਂਦੇ।
ਇੱਥੇ ਤੱਕ ਵੀ ਕਿਹਾ ਵੀ ਤੁਸੀਂ
ਅੱਛਾ।
ਇਹ ਤੁਸੀਂ।
ਵਿਹਲੇ ਹੋ। ਹਾਂ, ਵੀ ਤੁਸੀਂ।
ਅੱਜ ਸਾਡੇ ਪੁਲਿਸ ਕਮਿਸ਼ਨਰੇਟ ਲੁਧਿਆਣਾ ਦੇ ਵਿੱਚ ਜਿਹੜੇ ਸ਼ਿਮਲਾਪੁਰੀ ਦੇ ਇੱਕ ਏਰੀਏ ਦੇ ਰੈਜ਼ੀਡੈਂਟਸ ਹੈਗੇ, ਉਹ ਕੁਛ ਆਏ ਸੀਗੇ। ਉਹਨਾਂ ਨੇ ਜਿਹੜੀ ਡਰੱਗਸ ਦੇ ਖਿਲਾਫ ਅੱਜ ਇਨਫੋਰਮੇਸ਼ਨ ਪੁਲਿਸ ਨਾਲ ਸਾਂਝੀ ਕੀਤੀ ਹੈ ਅਤੇ ਸਾਡੇ ਵੱਲੋਂ ਇਮੀਡੀਏਟਲੀ ਜਿਹੜਾ ਹੈਗਾ ਸਾਡੀਆਂ ਟੀਮਸ ਨੂੰ ਜਿਹੜੀਆਂ ਹੈਗੀਆਂ ਕੰਸਰਨਡ ਆਫਿਸਰਸ ਨੂੰ ਨੋਟ ਕਰਾਇਆ ਗਿਆ ਅਤੇ ਜਲਦੀ ਤੋਂ ਜਲਦੀ ਪੂਰਾ ਸਖਤ ਐਕਸ਼ਨ ਜਿਹੜਾ ਹੈਗਾ ਉਹ ਲਿਆ ਜਾਊਗਾ।
ਸਰ, ਇਹ ਪਹਿਲਾਂ ਵੀ ਆਏ ਕੇ ਗਏ ਸੀਗੇ ਕਮਿਸ਼ਨਰ ਦਫ਼ਤਰ ਵੀ ਇਹਨਾਂ
ਇਹਨਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਨੇ ਪਹਿਲਾਂ ਇਨਫੋਰਮੇਸ਼ਨ ਸ਼ੇਅਰ ਕੀਤੀ ਸੀ, ਅਸੀਂ ਉਹ ਵੀ ਚੈੱਕ ਕਰ ਰਹੇ ਹਾਂ ਵੀ ਕਿਸ ਐਂਗਲ 'ਤੇ ਹਜੇ ਤੱਕ ਕਾਰਵਾਈ ਨਹੀਂ ਹੋਈ। ਬਾਕੀ ਜਿਹੜੀ ਇਹਨਾਂ ਨੇ ਹੁਣ ਸਾਡੇ ਧਿਆਨ 'ਚ ਮੈਟਰ ਲਿਆਂਦਾ, ਸਖਤ ਤੋਂ ਸਖਤ ਕਾਰਵਾਈ ਜਿਹੜਾ ਕੋਈ ਵੀ ਬੰਦਾ, ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਡੀਜੀ ਸਾਹਿਬ ਵੱਲੋਂ ਸਾਨੂੰ ਸਾਰੇ ਅਫਸਰਾਂ ਨੂੰ ਸਖਤ ਹਦਾਇਤਾਂ ਹਨ ਵੀ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਜੰਗ ਹੈ ਇਹਨੂੰ ਅਸੀਂ ਨੇਪਰੇ ਚਾੜ੍ਹਨਾ ਹੈ, ਸਖਤੀ ਨਾਲ ਕਾਰਵਾਈ ਕਰਨੀ ਹੈ ਅਤੇ ਜਲਦ ਤੋਂ ਜਲਦ ਜੇ ਤਾਂ ਇਹਦੇ ਐਕਸ਼ਨ ਜਿਹੜਾ ਬਣਦਾ ਲਿਆ ਜਾਊਗਾ।
ਠੀਕ ਸਰ।